ਗੁਰੂ ਨਾਨਕ ਪਾਤਸ਼ਾਹ ਜਦੋਂ ਜਗਨਨਾਥਪੁਰੀ ਗਏ, ਉੱਥੇ ਪੰਡਤ ਲੋਕ ਆਰਤੀ ਕਰ ਰਹੇ ਸੀ। ਥਾਲ ਦੇ ਵਿੱਚ ਦੀਵੇ ਪਾਏ, ਸੁੱਚੇ ਮੋਤੀ ਪਾਏ ਉਹਨਾਂ ਨੇ, ਧੂਫ ਦੇ ਨਾਲ, ਚੌਰ ਦੇ ਨਾਲ, ਛੈਣੇ, ਢੋਲਕੀਆਂ, ਸਾਜ਼ਾਂ ਦੇ ਨਾਲ ਆਰਤੀ ਕਰ ਰਹੇ ਨੇ। ਇਹ ਅੱਜ ਵੀ ਤੁਸੀਂ ਜਾਓਗੇ ਨਾ, ਇਹ ਜਗਨਨਾਥਪੁਰੀ ਆਰਤੀ ਹੁੰਦੀ। ਜਦੋਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਦੇ ਨਾਲ ਵਿਚਾਰ ਕੀਤੀ ਵੀ ਜਿਹੜਾ ਜਗਨਨਾਥ ਏ, ਪਰਮਾਤਮਾ ਨੂੰ, ਅਕਾਲ ਪੁਰਖ ਨੂੰ, ਵਾਹਿਗੁਰੂ ਨੂੰ ਜਗਤਨਾਥ ਕਿਹਾ ਜਾਂਦਾ, ਜਿਹੜਾ ਜਗਤ ਦਾ ਨਾਥ ਹੈ, ਉਹ ਤਾਂ ਕਹਿੰਦੇ ਬੜਾ ਵੱਡਾ ਹੈ। ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਸੀ, ਗੁਰੂ ਨਾਨਕ ਦੇਵ ਜੀ ਤਾਂ ਆਪ ਹੀ ਉਹਨਾਂ ਦਾ ਰੂਪ ਸੀ। ਆਪ ਨਾਰਾਇਣ ਕਲਾ ਧਾਰ ਜਗ ਮੇ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਵੱਡਾ ਸਾਹਿਬ, ਉੱਚਾ ਥਾਂ, ਉੱਚੇ ਉੱਪਰ ਉੱਚਾ ਨਾਉ, ਏਵਡ ਉੱਚਾ ਹੋਵੇ ਕੋਈ ਤਿਸ ਉੱਚੇ ਕੋ ਜਾਣੇ ਸੋਇ। ਹੁਣ ਮਹਾਰਾਜ ਉਸ ਅਵਸਥਾ ਤੇ ਪਹੁੰਚੇ ਹੋਏ ਤੇ ਤਾਂ ਹੀ ਉਹਨੂੰ ਜਾਣਦੇ। ਉਹ ਆਂਦੇ ਵੀ ਜਗਨਨਾਥ ਤਾਂ ਬਹੁਤ ਵੱਡਾ ਏ, ਛੋਟਾ ਜਿਹਾ ਥਾਲ, ਦੀਵੇ, ਜਨਕ ਮੋਤੀ, ਚੌਰ, ਛੈਣੇ, ਸਾਜ਼ਾਂ ਦੇ ਨਾਲ ਤੁਸੀਂ ਆਰਤੀ ਕਰ ਰਹੇ ਜੇ। ਅਸਲ ਵਿੱਚ ਜਿਹੜਾ ਪਰਮਾਤਮਾ ਜਿੰਨਾ ਵੱਡਾ ਤੇ ਓਨਾ ਵੱਡਾ ਉਹਦਾ ਥਾਲ ਏ। ਇਹ ਗਿਆਨ ਦਿੱਤਾ ਉਹਨਾਂ ਨੂੰ ਪਾਂਡਿਆਂ ਨੂੰ। ਤੇ ਜਿੰਨਾ ਵੱਡਾ ਉਹ ਆਪ ਏ, ਸੂਰਜ ਤੇ ਚੰਦਰਮਾ ਉਹਦੇ ਦੋ ਦੀਵੇ ਜਗ ਰਹੇ ਨੇ। ਤੇ ਆ ਜਿਹੜੇ ਤੁਸੀਂ ਮੋਤੀ ਪਾਏ ਆ ਨਾ ਥਾਲ ਦੇ ਵਿੱਚ, ਸੁੱਚੇ ਮੋਤੀ, ਇਹ ਸਾਰੇ ਤਾਰੇ ਉਹਦੇ ਮੋਤੀ ਨੇ। ਤੁਸੀਂ ਧੂਪ ਬੱਤੀ ਕਰ ਰਹੇ ਜੇ, ਪਰਮਾਤਮਾ ਦੀ ਧੂਫ ਜੰਗਲਾਂ ਦੀ ਸਾਰੀ ਵਨਸਪਤੀ ਕਰ ਰਹੀ ਤੇ ਪੌਣ ਉਸ ਵਾਹਿਗੁਰੂ ਨੂੰ ਚੌਰ ਕਰ ਰਹੀ। ਉਹਨਾਂ ਦੇ ਬਚਨ, ਜਿਹੜੀ ਆਰਤੀ ਗੁਰੂ ਨਾਨਕ ਦੇਵ ਜੀ ਨੇ ਗਾਈ, ਗਗਨ ਮੇ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਭੇਰੀ। ਅਨਹਦ ਸ਼ਬਦ ਉਹਦੇ ਦਰ ਦੇ ਅੱਗੇ ਸਾਜ਼ ਵੱਜ ਰਹੇ ਨੇ। ਤੁਸੀਂ ਕੀ ਸਾਜ਼ ਵਜਾ ਲਓ? ਕਿੱਡੀ ਵੱਡੀ ਗੱਲ ਸਾਨੂੰ ਸਮਝਾ ਗਏ ਗੁਰੂ ਨਾਨਕ ਦੇਵ ਜੀ। ਮਗਰ ਮਾਫੀ ਦਿਓ, ਅੱਜ ਅਸੀਂ ਗੁਰੂ ਨਾਨਕ ਦੇਵ ਜੀ ਪੰਡਤਾਂ ਨੂੰ ਸਮਝਾਉਣ ਵਾਸਤੇ ਗਏ ਵੀ ਇਹ ਆਰਤੀ ਨਹੀਂ, ਅੱਜ ਅਸੀਂ ਗੁਰਦੁਆਰਾ 'ਚ ਉਹ ਆਰਤੀ ਸ਼ੁਰੂ ਕਰ ਦਿੱਤੀ।